ਮਿੰਟੂ ਜੀ, ਗੱਲ ਕਰਦੇ ਕਰਦੇ ਨਾ ਸਿੱਖਿਆ ਕ੍ਰਾਂਤੀ ਦੀ ਗੱਲ ਹੋਈ। ਸਿੱਖਿਆ ਕ੍ਰਾਂਤੀ ਦੀ ਗੱਲ ਦੇ ਵਿੱਚ ਨਾ ਜਿੰਨਾ ਕੁ ਚਲੋ ਫਾਇਦੇ ਵਾਲਾ ਪਾਸਾ ਹੋਇਆ, ਓਨਾ ਕੁ ਟਰੋਲਿੰਗ ਵਾਲਾ ਪਾਸਾ ਇੱਧਰ ਵੀ ਹੋ ਰਿਹਾ। ਬਹੁਤ ਵਿਵਾਦ ਇਸ ਚੀਜ਼ ਦਾ ਖੜਾ ਹੋਇਆ। ਖਾਸ ਕਰਕੇ ਨਾ ਇੱਕ ਇੱਕ ਪੱਥਰ ਹੈ, ਉਹਦਾ ਬੜਾ ਰੌਲਾ ਪਿਆ ਹੋਇਆ। ਉਹਦੇ 'ਚ ਕਹਿੰਦੇ ਕਿ ਪਖਾਨਿਆਂ ਦੀ ਮੁਰੰਮਤ ਦਾ ਉਹ ਪੱਥਰ ਲੱਗਣਾ ਸੀ, ਉਹਦਾ ਉਦਘਾਟਨ ਹੋਣਾ ਸੀ। ਉਹਦੇ 'ਚ ਤਿੰਨ ਤਾਂ ਮੰਤਰੀ ਸਾਹਿਬਾਂ ਦੇ ਜਿਹੜੇ ਹੈਗੇ ਨਾਮ ਲਿਖੇ ਹੋਏ ਨੇ ਤੇ ਉਸ ਤੋਂ ਬਿਨਾਂ ਥੱਲੇ ਹੋਰ ਕੁਝ ਨਾਮ ਲਿਖੇ ਹੋਏ ਨੇ। ਇਹ ਕ੍ਰਾਂਤੀ ਕਿੱਧਰ ਨੂੰ ਚੱਲ ਰਹੀ ਹੈ? ਹਾਲਾਂਕਿ ਤੁਸੀਂ ਕਿਹਾ ਕਿ ਜਿਵੇਂ ਸਟੈਪ ਬੈਕ ਕਰ ਕਰ ਲਿਆ ਥੋੜਾ ਜਿਹਾ, ਪਰ ਸਟੈਪ ਇੰਨਾ ਫਲਾਇਆ ਹੀ ਕਿਉਂ ਜਿਹੜਾ ਬੈਕ ਕਰਨਾ ਪੈ ਗਿਆ?
ਦੇਖੋ, ਸਿੱਖਿਆ ਕ੍ਰਾਂਤੀ ਦਾ ਤਾਂ ਮਾਮਲਾ ਇਹ ਆ, ਮੈਨੂੰ ਹੁਣੇ ਹੁਣੇ ਕੋਈ ਦੱਸ ਰਿਹਾ ਸੀਗਾ ਮੇਰਾ ਸੋਰਸ
ਜੀ
ਕਿ ਹਿਸਾਬ ਲਾ ਲਓ ਸੰਗਰੂਰ ਜ਼ਿਲ੍ਹੇ ਦੀ ਤੇ ਉਹਨੇ ਗਰੰਟੀ ਲਈ ਹੈ, ਜਿਹੜਾ ਮੁੱਖ ਮੰਤਰੀ ਦਾ ਜ਼ਿਲ੍ਹਾ।
ਹੂੰ
ਉਹ ਕਹਿੰਦੇ ਦੇਖੋ ਪੂਰੇ ਪੰਜਾਬ ਦਾ ਮੈਨੂੰ ਪਤਾ ਨਹੀਂ, ਤਿੰਨ ਕਿਸ਼ਤਾਂ 'ਚ ਗ੍ਰਾਂਟ ਆਉਣੀ ਸੀਗੀ, ਠੀਕ ਹੈ ਜੀ।
ਜੀ ਹੂੰ ਜੀ।
ਇੱਕ ਵਾਰੀ ਇਹ ਆਉਣੀ ਸੀਗੀ ਵੀਹ, ਕੰਮ ਚਾਲੂ ਕਰੋ, ਫੇਰ ਆਉਣੀ ਸੀ ਪੈਂਹਠ, ਕੰਮ ਐਨ ਕੰਢੇ ਤੇ ਆ, ਐਂਡ ਤੇ ਆਉਣੀ ਸੀ ਪੰਦਰਾਂ।
ਹੂੰ ਜੀ ਹੂੰ
ਸਭ ਕੁਝ ਦਿਨ ਪਹਿਲਾਂ ਮੀਟਿੰਗ ਹੁੰਦੀ ਹੈ ਤੇ ਪੰਦਰਾਂ ਵਾਲਾ ਜਿਹੜਾ ਹਿੱਸਾ ਹੈ ਉਹ ਰੋਕ ਲਿਆ ਜਾਂਦਾ ਹੈ।
ਹੂੰ
ਤੇ ਅਸੀਂ ਆਪ ਹੀ ਇੱਕ ਦੂਜੇ ਨੂੰ ਸਵਾਲ ਕਰਕੇ ਜਵਾਬ ਲੱਭਦੇ ਹਾਂ ਕਿ ਸ਼ਾਇਦ ਉਹ ਜਿਹੜਾ ਪੰਦਰਾਂ ਫੀਸਦ ਰੋਕਿਆ ਗਿਆ ਉਹ ਇਹਨਾਂ ਤੇ ਲਾ ਦਿੱਤਾ ਗਿਆ, ਆ ਪ੍ਰੋਗਰਾਮਾਂ ਤੇ ਲਾ ਦਿੱਤਾ।
ਹੂੰ ਗ੍ਰਾਂਟਾਂ ਚੋਂ ਕੱਢ ਕੇ।
ਤੇ ਜਿਹੜੇ ਉਹ ਕੰਮ ਰੁਕ ਗਏ ਉਹ ਅਧਿਆਪਕਾਂ ਨੇ ਬਾਜ਼ਾਰ ਚੋਂ ਮਟੀਰੀਅਲ ਚੱਕਿਆ ਤੇ ਪੂਰੇ ਕੀਤੇ।
ਹੂੰ ਹੂੰ
ਬਰੇ ਪਿੰਡ ਦੀ ਕੱਲ ਇੱਕ ਪੋਸਟ ਦੇਖੀ ਮੈਂ ਕਿ ਢਾਈ ਲੱਖ ਰੁਪਈਆ ਉਹਨਾਂ ਪ੍ਰੋਜੈਕਟਾਂ ਦਾ ਹਾਲੇ ਪੈਂਡਿੰਗ ਪਿਆ ਬਾਜ਼ਾਰ ਦਾ, ਹਿਸਾਬ ਲਾ ਲਓ, ਜਿਨ੍ਹਾਂ ਦਾ ਉਦਘਾਟਨ ਕਰਨਾ।
ਜੀ ਹੂੰ ਉਦਘਾਟਨ ਵੀ ਹੋ ਗਿਆ, ਫੋਟੋਆਂ, ਪੀਆਰ ਸਭ ਕੁਝ ਹੋ ਗਿਆ।
ਸਰ ਪਖਾਨਿਆਂ ਦਾ ਉਹ ਇੱਕ ਆ ਮਦਨ ਲਾਲ ਬੱਗਾ ਜੀ ਦਾ ਦੇਖੋ ਨਾ ਪਿੱਛੇ ਕੋਈ ਇੱਟ ਲੱਗੀ ਆ ਨਾ ਕੋਈ ਪੱਥਰ ਲੱਗਾ, ਉਹ ਕੱਲਾ ਮਤਲਬ ਕਿ ਉਦਘਾਟਨੀ ਪੱਥਰ ਲੱਗਾ ਸਰ।
ਹੂੰ ਪੱਥਰ ਲੱਗਾ, ਇੱਟ ਲੱਗੀ ਨਾ ਪੱਥਰ ਲੱਗਾ, ਬਸ ਕੱਲਾ ਪੱਥਰ ਲੱਗਾ।
पत्थर के सनम तुम्हें हमने ना तुझे हमने मोहब्बत का खुदा जाना ਹੈ, ਤੋ ਬੜੀ ਬੋਲ ਹੋਈ।
ਹੂੰ ਖੁਦਾ ਜਾਣਾ ਜੀ।
ਤੋ ਗੱਲ ਇਹ ਆ ਕਿ ਬਈ ਇਹ ਇਹ ਤੇ ਪੱਥਰ ਕੇ ਸਨਮ ਹੀ ਬਣ ਗਏ ਨੇ, ਕਦੇ ਨਹੀਂ ਨੀਂਹ ਪੱਥਰ, ਕਦੇ ਉਦਘਾਟਨੀ ਪੱਥਰ।
ਹੂੰ
ਅੱਛਾ, ਪਖਾਨੇ ਵਾਲਾ ਤੁਸੀਂ ਦੇਖਿਆ ਹੀ ਆ ਕੀ ਚੰਦ ਚੜਿਆ ਤੇ ਫਿਰ ਉਹ ਯੂ ਟਰਨ ਮਾਰਿਆ ਕਿ ਨਹੀਂ ਨਹੀਂ ਇਹ ਇਹ ਉਦਘਾਟਨ ਨਹੀਂ ਹੋਣੇ, ਬਾਕੀ ਦੇ ਪ੍ਰੋਗਰਾਮ ਜਾਰੀ ਰੱਖੋ, ਹਨਾ ਜੀ, ਅਗਰ ਪੀਓ ਤਾਂ ਹੱਦ ਕਰ ਦੋ ਵਰਨਾ ਪ੍ਰੋਗਰਾਮ ਰੱਦ ਕਰ ਦੋ।
ਜੀ ਹੂੰ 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 ਜੀ ਜੀ ਜੀ
ਇਹਨਾਂ ਨੇ ਕਿਹਾ ਵੀ ਪ੍ਰੋਗਰਾਮ ਰੱਦ ਕਰ ਦਿਓ। ਤਾਂ ਗੱਲ ਇਹ ਆ ਕਿ ਭਾਈ ਹੁਣ ਦੂਜੇ ਪਾਸੇ ਜੇ ਵੇਖੋਗੇ
ਜੀ
ਤੇ ਯੂ ਟਰਨ ਵੱਜੀ ਜਾਂਦੇ ਆ। ਉਧਰ ਨੌ ਤਰੀਕ ਨੂੰ ਇੱਕ ਪੱਤਰ ਜਾਰੀ ਹੁੰਦਾ ਇੱਧਰ ਫਰੀਦਕੋਟ ਵਾਲੀ ਸਾਈਡ ਕਿ ਬੱਚੇ ਟੋਲੀ ਬਣਾ ਕੇ ਜਾ ਕੇ ਤੇ ਦੁਕਾਨਾਂ ਤੇ ਚੈਕਿੰਗ ਕਰਨਗੇ।
ਹੂੰ ਹੂੰ।
ਉਹ ਮੈਂ ਹਾਲੇ ਪੋਸਟ ਪਾ ਕੇ ਤੇ ਮੈਂ ਕਿਹਾ ਚਲੋ ਚਾਹ ਪਾਣੀ ਪੀ ਲਈਏ, ਕਿਉਂਕਿ ਉੱਥੇ ਮੈਨੂੰ ਗਾਲਾਂ ਵੀ ਕੱਢਦੇ ਨਾ ਆ ਕੇ ਇਹਨਾਂ ਦੇ ਸਮਰਥਕ, ਤੇ ਮੈਂ ਉਹਨਾਂ ਵਿੱਚ ਚਿੱਤ ਕਰਾਰਾ ਜਿਹਾ ਹੁੰਦਾ ਤੇ ਚਲੋ ਹਨਾ ਕੋਈ ਹਨਾ ਪਾਣੀ ਪੂਣੀ ਪੀਏ।
ਜੀ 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 ਬਿਲਕੁਲ। ਹੂੰ। ਹੂੰ।
ਤੇ ਉਹ ਵੇਖਿਆ ਤੇ ਮੇਰੇ WhatsApp ਤੇ ਕਾਲ ਆਈ ਪਈ, ਉਹ WhatsApp ਤੇ ਮੈਸੇਜ ਆਇਆ ਪਿਆ।
ਹੂੰ।
ਉਹ ਕਹਿੰਦੇ ਸਰ ਕੀ ਕਰਦੇ ਪਏ ਜੀ? ਮੈਂ ਕਿਹਾ ਜੀ ਕੀ ਪੋਸਟ ਦੇਖ ਕੇ ਪਾਇਆ ਕਰੋ। ਮੈਂ ਕਿਹਾ ਜੀ ਕਾਹਦੇ ਕੀ ਗਲਤੀ ਹੋ ਗਈ?
ਹੂੰ।
ਉਹ ਕਹਿੰਦੇ ਜੀ ਉੱਥੇ ਤੇ ਯੂ ਟਰਨ ਵੱਜ ਗਿਆ, ਉੱਥੇ ਪੱਤਰ ਦੁਬਾਰਾ ਆ ਗਿਆ।
ਤੁਸੀਂ ਅਜੇ ਪਿੱਛੇ ਫਿਰਦੇ ਹੋ ਤੇ ਅੱਗੇ ਲੰਘ ਗਏ ਹੈ।
ਮੈਨੂੰ ਫੇਰ ਇੱਕ ਪੋਸਟ ਪਾਉਣੀ ਪਈ ਵੀ ਸੋਧਿਆ ਪੱਤਰ ਆ ਗਿਆ, ਯੂ ਟਰਨ ਪੱਤਰ ਆ ਗਿਆ, ਕਿ ਨਹੀਂ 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 ਹੁਣ ਬੱਚਾ ਜੇ ਕੋਈ ਮਤਲਬ ਕਿ ਅੰਡਰ ਸਟ੍ਰੈਸ ਹੈ ਤਾਂ ਉਹਦੀ ਪਛਾਣ ਕਰਨਗੇ ਬੱਚੇ।
ਹੂੰ। ਹੂੰ।
ਹੁਣ ਉਹਨਾਂ ਨੂੰ ਮੈਂਟਲ ਹੈਲਥ ਦੇ ਡਾਕਟਰ ਬਣਾ ਦਿੱਤਾ।
ਲਓ।
ਮਤਲਬ ਕਿ ਇਹੋ ਜਿਹੇ ਵਾਹਿਯਾਤ ਫੈਸਲੇ ਤੁਗਲਕੀ, ਮਤਲਬ ਕਿ ਸਮਝ ਤੋਂ ਬਾਹਰ ਆ ਕਿ ਕੀ ਚੱਲ ਰਿਹਾ ਸਾਹਿਬ।
ਹੂੰ।
ਅੱਛਾ, ਹੁਣ ਜਿਹੜੀ ਆ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ, ਉੱਥੇ ਐੜਾਂ ਚਲਾਈ ਜਾਂਦੇ ਨੇ ਜੀ ਇੰਨੇ ਸੌ ਨਵੇਂ ਸਕੂਲ ਜਿਹੜੇ ਆ ਚਾਲੂ ਕੀਤੇ ਆ। ਕਿਹੜਾ ਨਵਾਂ ਸਕੂਲ ਬਣਾਇਆ ਦੱਸੋ ਮੈਨੂੰ?
ਹੂੰ।
ਫਿਰ ਇਸ ਤੋਂ ਇਲਾਵਾ ਬਈ ਗੱਲਾਂ ਵੱਡੀਆਂ ਵੱਡੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਸਕੂਲ ਦੇ ਵਿੱਚ ਜੌੜੇ ਮਾਜਰਾ ਨੇ ਜਾ ਕੇ ਆਪਣਾ ਜਲੂਸ ਕਢਵਾਇਆ ਸਰ, ਉਸ ਸਕੂਲ ਦੀ ਕਹਾਣੀ ਅੱਜ ਟ੍ਰਿਬਿਊਨ ਨੇ ਲਾਈ ਹੈ ਕਿ ਉੱਥੇ ਕੀ ਕੁਝ ਮਤਲਬ ਕਿ ਹੋਣਾ ਬਾਕੀ ਆ ਨੇ, ਕੀ ਕੁਝ ਕਮੀਆਂ ਪੇਸ਼ੀਆਂ ਨੇ, ਇੱਥੋਂ ਤੱਕ ਕਿ ਕੁਝ ਜ਼ਮੀਨ ਤੇ ਵੀ ਕਬਜ਼ਾ ਉਹਦੇ।
ਹੂੰ। ਹੂੰ। ਜੀ। ਹੂੰ।
ਸਰ ਇਹਨਾਂ ਚੀਜ਼ਾਂ ਨੂੰ ਦੂਰ ਕਰਨ ਦੀ ਥਾਂ ਤੇ ਅਸੀਂ ਤੇ ਪਤਾ ਹੀ ਨਹੀਂ ਕਿੰਨੀ ਕੁ ਦੂਰ ਨਿਕਲ ਗਏ ਹਾਂ, ਬਸ ਮਸ਼ਹੂਰੀ ਤੇ ਇਸ਼ਤਿਹਾਰਬਾਜ਼ੀ।
ਹੂੰ।
ਸਰ ਇਹ ਤਾਂ ਪਤਾ ਨਹੀਂ ਕਿਉਂ, ਇਹ ਤੇ ਮੈਨੂੰ ਲੱਗਦਾ ਕਿ ਇਹ ਤੇ ਚਲੋ ਸਾਡੇ ਲੋਕਾਂ ਨੇ ਥੋੜਾ ਰੌਲਾ ਰੂਲਾ ਪਾਇਆ, ਨਹੀਂ ਤੇ ਹੋ ਸਕਦਾ ਸੀ ਉਹ ਟਾਇਲਟ ਦੇ ਅੰਦਰ ਉਹ ਜਿਹੜੀ ਬਹਿਣ ਵਾਲੀ ਸੀਟ ਲੱਗਦੀ ਆ ਉਹਦਾ ਵੀ ਉਦਘਾਟਨ ਸਮਾਰੋਹ ਰੱਖ ਦਿੱਤਾ ਜਾਂਦਾ ਕਿ ਇੱਥੇ ਇੱਥੇ ਬੋਹਣੀ ਕਰੇਗਾ ਜੀ ਫਲਾਣਾ ਲੀਡਰ ਜਾ ਕੇ।
ਹੂੰ। ਹਾਂ, ਇੱਕ ਜਣਾ ਕਹਿਣਾ ਸੀ ਤੂੰ ਬੈਠ ਫੋਟੋ ਖਿੱਚ ਲਈ। ਹੂੰ ਹੂੰ।
ਕਮਾਲ ਹੋ ਗਈ ਹੈ ਤੁਹਾਡੇ ਵਾਲੀ ਯਾਰ, ਹੱਦ ਹੋ ਗਈ ਹੈ।
ਕੁਛ ਵੀ ਹੋ ਸਕਦਾ ਭਾਈ।
ਸੋ ਇਹ ਪਤਾ ਨਹੀਂ ਕਿੱਧਰ ਨੂੰ ਤੁਰ ਪਿਆ, ਪਰ ਹੁਣ ਇਧਰੋਂ ਇਹਨਾਂ ਦਾ ਯੂ ਟਰਨ ਵੱਜਿਆ ਕਿ ਨਹੀਂ ਨਹੀਂ ਪਖਾਨੇ ਵਾਲਾ ਉਦਘਾਟਨ ਨਹੀਂ ਕਰਨਾ।
ਹੂੰ।
ਲੋਕ ਤਰ੍ਹਾਂ ਤਰ੍ਹਾਂ ਦੇ ਚੁਟਕਲੇ ਬਣਾ ਰਹੇ ਨੇ, ਲੋਕ ਤਰ੍ਹਾਂ ਤਰ੍ਹਾਂ ਦਾ ਮਜ਼ਾਕ ਉਡਾ ਰਹੇ ਨੇ।
ਜੀ ਜੀ ਬਿਲਕੁਲ ਜੀ।
ਸਰ ਮਜ਼ਾਕ ਬਣ ਗਈ ਆ ਰਜੀਮ, ਮਜ਼ਾਕ ਸੱਚੀ ਦੁੱਖ ਹੁੰਦਾ ਇਹ ਕੋਈ ਮੈਂ ਕਹਿੰਦਾ ਕਿ ਖੁਸ਼ੀਆਂ ਵਾਲੀਆਂ ਜਾਂ ਮਸਾਲੇਦਾਰ ਗੱਲਾਂ ਨਹੀਂ, ਦੁੱਖ ਹੋ ਰਿਹਾ ਕਿ ਕਿੱਧਰ ਨੂੰ ਚੱਲ ਪਏ ਨੇ।
ਹੂੰ। ਜੀ। ਬਿਲਕੁਲ, ਕਿ ਆਹ ਮਸਲੇ ਵੀ ਇਸ ਤਰ੍ਹਾਂ ਉਛਾਲਣੇ ਸੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੋ ਜਿਹਾ ਜਿਹੋ ਜਿਹਾ ਸਮਾਰੋਹ ਜੌੜੇ ਮਾਜਰਾ ਵਰਗੇ ਭਾਲਦੇ ਆ, ਉਹ ਵੀਹ ਹਜ਼ਾਰ ਚ ਹੋ ਜਾਊਗਾ?
ਹੂੰ।
ਮੈਕਸਿਮਮ ਵੀਹ ਦੇਣਾ ਸੈਕੰਡਰੀ ਸਕੂਲ ਹੋ ਜਾਊਗਾ?
ਹੂੰ।
ਸਰ ਚੋਟੀ ਦਾ ਜੇ ਪ੍ਰੋਗਰਾਮ ਕਰਨਾ ਨਾ, ਘੱਟੋ ਘੱਟ ਲੱਖ ਰੁਪਈਆ ਲੱਗਦਾ,
ਚਾਹੀਦਾ ਚਾਹੀਦਾ।
ਠੀਕ ਹੈ ਨਾ?
ਹੂੰ।
ਥੋੜਾ ਤੁਸੀਂ ਖਾਣ ਪਾਣ ਕਰਨਾ ਚੰਗਾ, ਤੁਸੀਂ ਆ ਲਾਉਣਾ ਟੈਂਟ ਸ਼ੈਂਟ, ਕੁਰਸੀਆਂ ਲਾਉਣੀਆਂ ਨੇ, ਸਟੇਜ ਬਣਾਉਣਾ, ਲੱਖ ਰੁਪਈਏ ਦੇ ਨੇੜੇ ਖਰਚਾ ਆਉਂਦਾ।
ਹੂੰ। ਜੀ।
ਪੰਜਾਹ ਹਜ਼ਾਰ ਰੁਪਏ ਤਾਂ ਦਰਮਿਆਨਾ।
ਹੂੰ।
ਤੁਸੀਂ ਵੀਹ ਦੇ ਰਹੇ ਹੋ, ਇਹਦਾ ਮਤਲਬ ਹੈ ਕਿ ਉਹ ਮੈਂ ਜਿਵੇਂ ਅੱਗੇ ਕਿਹਾ ਸੀ, ਉਹ ਇੰਨੇ ਪੈਸੇ ਨਾਲ ਸਰਦਾ ਨਹੀਂ ਹੋਏਗਾ, ਉਹ ਪੈਸੇ ਵੀ ਅਧਿਆਪਕਾਂ ਨੂੰ ਅਰੇਂਜ ਕਰਨੇ ਪੈ ਰਹੇ ਨੇ।
ਜੀ। ਬਿਲਕੁਲ, ਤੁਸੀਂ ਉਹ ਪੱਖ ਨਹੀਂ ਵੇਖ ਰਹੇ, ਤੁਸੀਂ ਸਿਰਫ ਆਪ ਦੇ ਵੇਖ ਰਹੇ।
ਤੁਸੀਂ ਕੁਝ ਵੀ ਨਹੀਂ ਦੇਖ ਰਹੇ ਸਰ, ਤੁਸੀਂ ਦੇਖ ਰਹੇ ਹੋ ਕਿ ਬਸ ਤਸਵੀਰਾਂ ਤਸਵੀਰਾਂ ਲੱਗ ਜਾਣਾ, ਤਸਵੀਰਾਂ ਲਵਾ ਕੇ ਤਕਦੀਰਾਂ ਥੋੜੀ ਬਦਲਦੀਆਂ ਨੇ ਸਾਹਿਬ।
ਹੂੰ। ਜੀ। ਹੂੰ।
ਹੈ ਆਂਦੇ ਹੁੰਦੇ ਆ ਕਿ ਗੁੜ ਗੁੜ ਆਖਣ ਨਾਲ ਮੂੰਹ ਥੋੜੀ ਮਿੱਠਾ ਹੋ ਜਾਂਦਾ ਹੈ।
ਹੂੰ।
ਠੀਕ ਹੈ, ਮੋਹਰਾ ਮੋਹਰਾ ਆਖਣ ਨਾਲ ਮੂੰਹ ਥੋੜੀ ਕੌੜਾ ਹੋ ਜਾਂਦਾ ਸਰ।
ਜੀ।
ਇਹ ਸਚਾਈ ਤੇ ਸਚਾਈ ਹੈ ਨਾ।
ਸਹੀ। ਜੀ ਜੀ ਬਿਲਕੁਲ।
ਮੇਰੀ ਗੱਲ ਸੁਣੋ, ਮੈਂ ਹੁਣ ਬੋਦੇ ਚੋਪੜ ਕੇ ਬੈਠਾ ਹਾਂ। ਕਈ ਕਈ ਹੁੰਦੇ ਨੇ ਸੱਜਣ, ਘਰ 'ਚ ਭੰਗ ਪੁੱਜਦੀ ਆ, ਲੀੜੇ ਚਿੱਟੇ ਤੇ ਮੁੱਛ ਦਾ ਵੱਟ ਨਹੀਂ ਟੁੱਟਦਾ।
ਹੂੰ ਹੂੰ
ਪਰ ਗੱਲ ਇਹ ਆ ਕਿ ਬੋਦੇ ਚੋਪੜ ਕੇ ਕੀ ਢਿੱਡ ਦੀ ਭੁੱਖ ਲੁਕਾ ਲੋਗੇ?
ਹੂੰ
ਬੋਦੇ ਚੋਪੜੇ ਢਿੱਡੋਂ ਖਾਲੀ, ਉਹ ਹਾਲ ਆ ਸਾਡਾ।
ਜੀ।
ਢਿੱਡ ਖਾਲੀ ਆ, ਲਿਸ਼ਕਾਉਣਾ ਪਛਕਾਉਣਾ ਜ਼ਿਆਦਾ ਹੈ।
ਸੱਚੀ ਅਸੀਂ ਲਿਸ਼ਕਾ ਰਹੇ ਹਾਂ ਬਾਹਰ ਵਾਲੀਆਂ ਚੀਜ਼ਾਂ।
ਸਾਡੀ ਸਰਕਾਰ ਵੀ ਤੇ ਜ਼ਿਆਦਾਤਰ ਸਾਡੇ ਕਹਿ ਲਓ ਮੇਰੇ ਵਰਗੇ ਲੋਕ ਵੀ ਅਸੀਂ ਇੱਧਰ ਨੂੰ ਤੁਰੇ ਹਾਂ, ਅਸੀਂ ਵਿਖਾਵਾ ਜ਼ਿਆਦਾ ਕਰਦੇ ਹਾਂ ਜੀ।
ਹੂੰ ਜੀ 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 ਬਿਲਕੁਲ ਜੀ। ਜਟਵੈਰ ਜੀ ਕਹਿ ਰਹੇ ਨੇ ਕਿ ਸਟੈਪ ਬੈਕ ਤਾਂ ਕਹਿੰਦੇ ਆਪ ਸਰਕਾਰ ਦੀ ਕਹਿੰਦੇ ਪਾਲਿਸੀ ਹੈ। ਔਰ ਮਿੱਤਰ ਇੱਕ ਕਾਲਾ ਸਿੰਘ ਜੀ ਕਹਿ ਰਹੇ ਨੇ ਕਿ ਬਾਈ ਜੀ ਸਿੱਖਿਆ ਕ੍ਰਾਂਤੀ ਵੀ ਜ਼ਰੂਰੀ ਹੈ, ਪਰ ਮੇਰੇ ਪਿੰਡ ਪੰਧੇਰ ਦੀਆਂ ਬੱਚੀਆਂ ਨੂੰ ਕਹਿੰਦੇ ਲਗਭਗ ਚਾਰ ਕਿਲੋਮੀਟਰ ਪੈਦਲ ਹੀ ਸਕੂਲ ਜਾਣਾ ਪੈਂਦਾ ਕਿਉਂਕਿ ਮੇਰੇ ਪਿੰਡ ਕੋਈ ਬੱਸ ਨਹੀਂ ਆਉਂਦੀ ਹੈ। ਉਹ ਭਾਈ ਇੱਥੇ ਇੱਥੇ ਕੰਮ ਕਰਨ ਦੀ ਲੋੜ ਹੈ, ਉਹ ਚਾਰ ਬਾਥਰੂਮਾਂ ਦੇ ਘੱਟ ਉਦਘਾਟਨ ਕਰਕੇ ਇੱਥੇ ਕੰਮ ਕੀਤਾ ਜਾ ਸਕਦਾ ਸੀ। ਇੱਕ ਮਿੱਤਰ ਕਹਿ ਰਹੇ ਨਵੀਂ ਨਵਦੀਪ ਜੀ ਕਹਿ ਰਹੇ ਨੇ ਕਿ ਮੈਂ ਇੱਕ ਅਧਿਆਪਕ ਹਾਂ ਤੇ ਹੁਣ ਪਤਾ ਲੱਗਾ ਕਿ ਸਿੱਖਿਆ ਕ੍ਰਾਂਤੀ ਜਿਹੜੀ ਇਹਨਾਂ ਨੇ ਵਾਪਸ ਬੁਲਾ ਲਈ ਹੈ, ਸਰਕਾਰ ਨੇ ਹੁਣ ਕੇਵਲ ਪੰਚਾਇਤੀ ਮੈਂਬਰਾਂ ਦੇ ਨਾਂ ਹੀ ਲਿਖਣੇ ਹਨ। ਕਹਿੰਦੇ ਤਾਂ ਪਹਿਲਾਂ ਵੀ ਬੜਾ ਕੁਝ ਸੀ, ਹੁਣ ਦੇਖੋ ਹੁਣ ਵਾਲੇ ਟਾਈਮ 'ਚ ਕੀ ਹੁੰਦਾ।
ਨਹੀਂ, ਮੈਨੂੰ ਤੇ ਲੱਗਦਾ ਕਦੇ ਕਦੇ ਜਿਸ ਤਰ੍ਹਾਂ ਦਾ ਇਹਨਾਂ ਦਾ ਕੰਮ ਆ ਕਿ ਫੈਸਲਾ ਲੈ ਲਿਆ, ਉਸ ਫੈਸਲੇ ਤੋਂ ਬਾਅਦ ਫਿਰ ਯੂ ਟਰਨ ਯੂ ਟਰਨ, ਤਾਂ ਮੈਨੂੰ ਲੱਗਦਾ ਸਰ ਯੂ ਟਰਨ ਨੇ ਆਪਦਾ ਨਾਮ ਬਦਲਣ ਵਾਸਤੇ ਅਖਬਾਰ 'ਚ ਇਸ਼ਤਿਹਾਰ ਦੇਣਾ ਕਿ ਪਲੀਜ਼ ਅੱਜ ਤੋਂ ਮੈਨੂੰ ਯੂ ਟਰਨ ਦੇ ਨਾਮ ਨਾਲ ਨਾ ਪੁਕਾਰਿਆ ਜਾਵੇ, ਇਹ ਨਾਮ ਹੁਣ ਸਰਕਾਰ ਨੇ ਰੱਖ ਲਿਆ, ਕਿਰਪਾ ਕਰਕੇ ਮੈਨੂੰ ਯੂ ਟਰਨ ਤੋਂ ਤੁਸੀਂ ਵੀਰ ਬਣ ਕੇ ਵੀ ਟਰਨ ਕਹਿ ਲਿਆ ਕਰੋ, ਵੀਰ ਬਣ ਕੇ ਵੀ ਟਰਨ ਕਹਿ ਲਓ, ਯੂ ਟਰਨ ਨਾ ਕਹੋ, ਉਹ ਸਰਕਾਰ ਨੇ ਨਾਮ ਰੱਖ ਲਿਆ।
ਹੂੰ ਹੂੰ ਕੁਝ ਵੀ ਕਹੋ ਪਰ ਯੂ ਟਰਨ। ਜੀ। ਖੈਰ ਮਿੰਟੂ ਜੀ ਸੱਚਮੁੱਚ ਬੜਾ ਜਿਵੇਂ ਜ਼ਰੂਰੀ ਹੈ।
ਹਾਂਜੀ, ਆਹ ਬਿਜਲੀ ਕ੍ਰਾਂਤੀ ਵੀ ਆਈ ਪਈ ਹੈ ਜੀ। ਬਿਜਲੀ ਕ੍ਰਾਂਤੀ ਤੇ ਕਈ ਦਿਨਾਂ ਦੀ ਆਈ ਆ।
ਹੂੰ
ਮੇਰੇ ਪਿੰਡ ਰੋਜ਼ਾਨਾ ਸ਼ਾਮ ਨੂੰ ਦੋ ਦੋ ਘੰਟੇ ਕੱਟ ਲੱਗਦਾ ਜੀ, ਦੋ ਤਿੰਨ ਘੰਟੇ ਖੇਡਣ ਵਾਲੇ ਗਰਾਊਂਡ।
ਜੀ।
ਅਸੀਂ ਸਰ ਹਾਰ ਕੇ ਬੈਂਟਰੇ ਰਖਾਏ ਨੇ,
ਹੂੰ
ਵਾਲੀਬਾਲ ਗਰਾਊਂਡ ਵਾਸਤੇ ਬੈਂਟਰੇ ਰਖਵਾਏ ਨੇ ਅਸੀਂ ਆਪਣੇ ਪੱਲਿਓਂ, ਆਪਣੇ ਪੱਲੇ ਤੋਂ ਭਾਵ ਕਿ ਸਾਂਝੇ ਪੈਸੇ ਲਾ ਕੇ, ਕਿ ਅਸੀਂ ਅਸੀਂ ਹੁਣ ਗੇਮ ਥੋੜੀ ਰੋਕਣ ਦੇਵਾਂਗੇ, ਇਹਨਾਂ ਇਹਨਾਂ ਦੇ ਤਾਂ ਵਾਜੇ ਵੱਜੇ ਪਏ ਨੇ, ਤੇ ਜਿਹੜਾ ਜਿਹੜਾ ਹੁਣ ਨਹੀਂ ਉੱਥੇ ਰਖਾ ਸਕਦਾ ਸਰ, ਠੀਕ ਹੈ ਨਾ, ਤਾਂ ਸੋਚ ਕੇ ਦੇਖੋ, ਕਿਉਂਕਿ ਅੱਜ ਕੱਲ ਗੇਮ ਜਿਹੜੀ ਚੱਲਦੀ ਉਹ ਸ਼ਾਮ ਨੂੰ ਚੱਲਦੀ, ਇੱਕ ਤਾਂ ਗਰਮੀ ਬਹੁਤ ਹੁੰਦੀ ਹੈ ਜੀ, ਠੀਕ ਹੈ ਨਾ, ਸੋ ਦੈਟ ਮਤਲਬ ਕਿ ਬੁਰਾ ਹਾਲ ਹੀ ਹੈ ਜੀ ਬਸ।
ਹੂੰ ਸਾਂਝੇ ਪੈਸੇ ਲਾ ਕੇ ਜੀ। ਹੂੰ ਉਹ ਇੱਥੇ ਤੇ ਕੁਛ ਨਾ ਕੁਛ ਹੋ ਹੀ ਰਹਿੰਦਾ। ਹੂੰ ਚੱਲਦੀ ਹੈ, ਗਰਮੀ ਹੋਣ ਲੱਗੀ ਬਹੁਤ। ਜੀ ਜੀ ਮਿੰਟੂ ਜੀ, ਖੈਰ ਮੈਂ ਨਾਲ ਨਾਲ ਅਗਲੀ ਖਬਰ ਵੱਲ ਨੂੰ ਚੱਲਦਾ। ਆ ਪ੍ਰਾਇਮਰੀ ਸਕੂਲ ਨੂੰ ਸਿਰਫ ਪੰਜ ਹਜ਼ਾਰ ਰੁਪਏ ਮਿਲੇ ਮਿਲੇਗਾ, ਕੇਵਲ ਸਿੰਘ ਜੀ ਕਹਿ ਰਹੇ ਨੇ ਬਿਲਕੁਲ।
ਹਾਂਜੀ ਹਾਂਜੀ, ਪੰਜ ਹਜ਼ਾਰ ਆਪਾਂ ਦੱਸਿਆ ਸੀ, ਵੀਹ ਹਜ਼ਾਰ ਸੈਕੰਡਰੀ ਵਾਸਤੇ ਆ, ਦਸ ਹਜ਼ਾਰ ਹਾਈ ਸਕੂਲ ਵਾਸਤੇ ਆ ਤੇ ਪੰਜ ਪ੍ਰਾਇਮਰੀ ਵਾਸਤੇ ਆ।
ਹੂੰ ਹੂੰ ਜੀ।
ਪੰਜ ਨਾਲ ਮੈਨੂੰ ਦੱਸੋ ਕਿਹੜਾ ਸਮਾਰੋਹ ਹੋ ਜਾਏਗਾ? ਤੇ ਉਹਦੇ 'ਚ ਕੋਈ ਜੋੜੇ ਮਾਜਰੇ ਵਰਗਾ ਆ ਗਿਆ ਤੇ ਉੱਤੇ ਜੋੜਾ ਲਾ ਖਲੋਏਗਾ ਕਿ ਭਾਈ ਮੈਂ ਮੈਂ ਤੁਹਾਨੂੰ ਇਹ ਇਹੋ ਜਿਹਾ ਲੱਗਦਾ।
ਹੂੰ
ਪੰਜ ਹਜ਼ਾਰ 'ਚ ਸਰ ਹੈ ਬਿਸਲੇਰੀ ਦੀ ਪੇਟੀ ਇੱਕ ਲੈਣ ਜਾਈਏ ਬੋਤਲਾਂ ਦੀ, ਉਹੀ ਦੋ ਚਾਰ ਸੌ ਦੀ ਆਉਂਦੀ ਹੈ ਸਾਹਿਬ।
ਹੂੰ ਜੀ
ਪਾਣੀ ਇਕੱਲਾ ਜਿਹੜਾ ਪੰਜ ਬੰਦਿਆਂ ਦਾ, ਦਸ ਬੰਦਿਆਂ ਦਾ ਪਾਣੀ ਦੋ ਚਾਰ ਸੌ ਦਾ ਆਉਂਦਾ ਹੈ ਜੀ।
ਬਿਲਕੁਲ।
ਤੇ ਇਹ ਇਹ ਤੇ ਮਾੜੀ ਚਾਹ ਵੀ ਨਹੀਂ ਪੀਂਦੇ ਸਰ, ਰੈੱਡ ਲੇਬਲ ਤੋਂ ਘੱਟ ਚਾਹ ਨਹੀਂ ਪੀਂਦੇ ਇਹ।
ਹੂੰ
ਤੇ ਜਿਹੜਾ ਪਿਸਤਾ ਹੈ, ਪਿਸਤਾ ਵੀ ਇਹ ਤੇ ਕਰਾਰਾ ਜਿਹਾ ਭਾਲਦੇ ਆ, ਤੇ ਪਿਸਤਾ ਵੀ ਤੋੜਨਾ ਨਾ ਪਵੇ, ਉਂਗਲ ਨੂੰ ਦੁੱਖ ਨਹੀਂ ਦੇਣਾ, ਪਿਸਤਾ ਵੀ ਐ ਮਤਲਬ ਕਿ ਜੀਭ ਤੇ ਧਰੋ ਤੇ ਐ ਖਰਦਾ ਜਾਵੇ ਖਰਦਾ ਜਾਵੇ, ਇਹੋ ਜਿਹਾ ਤੇ ਪਿਸਤਾ ਭਾਲਦੇ ਨੇ ਸਰ।
ਹੂੰ ਜੀ। ਹੂੰ ਬਸ ਸਵਾਦਾਂ ਨੇ ਪੱਟੇ ਪਏ ਆ, ਅਸੀਂ ਕੁਛ ਦਿਖਾ।